ਆਲ ਇੰਡੀਆ ਕਿਸਾਨ ਮਜ਼ਦੂਰ ਮੋਰਚੇ ਚੋਂ ਬੋਲ ਰਿਹਾ ਵਾਂ। ਜਿਹੜਾ ਤੁਹਾਨੂੰ ਪਤਾ ਹੀ ਆ ਕਿ ਕੌਮਾਂਤਰੀ ਪੱਧਰ ਤੇ ਜਿਹੜਾ ਭਾਰਤ ਤੇ ਲਗਾਤਾਰ ਦਬਾਅ ਪੈ ਰਿਹਾ ਸੀ ਵੀ ਉਹ ਆਪਦੇ ਖੇਤੀ ਸੈਕਟਰ, ਡੇਅਰੀ ਸੈਕਟਰ, ਪੋਲਟਰੀ ਖੇਤਰ ਤੇ ਹੋਰ ਵਪਾਰਕ ਖੇਤਰ ਨੂੰ ਅਮਰੀਕਾ ਵਾਸਤੇ ਖੋਲ੍ਹ ਦੇਵੇ, ਕੋਈ ਟੈਕਸ ਨਾ ਲਾਵੇ। ਜੇ ਬਾਹਰਲੇ ਅਮਰੀਕਾ ਸਮੇਤ ਹੋਰਨਾਂ ਮੁਲਕਾਂ ਦੀਆਂ ਫਸਲਾਂ ਜਾਂ ਇੱਥੇ ਦੁੱਧ ਸਾਡੀ ਮੰਡੀ ਵਿੱਚ ਡੰਪ ਹੁੰਦਾ ਵਾ ਤੇ ਸਾਨੂੰ ਪਹਿਲੋਂ ਹੀ ਫਸਲਾਂ ਦੇ ਵਾਜਬ ਰੇਟ ਨਹੀਂ ਮਿਲ ਰਹੇ, ਇਹਦੇ ਨਾਲ ਖੇਤੀ ਸੈਕਟਰ ਬਰਬਾਦ ਹੋਊਗਾ। ਜਿਵੇਂ ਅਮਰੀਕਾ ਦੇ ਰਾਸ਼ਟਰਪਤੀ ਨੇ ਜਿਵੇਂ ਇੱਕ ਤਰਫਾ ਟੈਰਿਫ ਲਾਏ ਸੀ, ਤੋਂ ਅੱਜ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਜਿਹੜੇ ਆ, ਉਹ ਇੱਥੇ ਭਾਰਤ ਦੇ 4 ਦਿਨਾਂ ਦੌਰੇ ਤੇ ਆ ਰਹੇ ਆ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਭਾਰਤ ਪੱਧਰ ਤੇ ਇਸ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਵੀ 4 ਦਿਨ ਦਾ ਉਹਨਾਂ ਦਾ ਦੌਰਾ, 23 ਤੇ 24 ਮਈ ਨੂੰ ਬਲਾਕ ਤੇ ਜ਼ਿਲ੍ਹਾ ਪੱਧਰ ਤੇ ਮੋਦੀ ਸਰਕਾਰ ਦੀਆਂ ਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਦੀਆਂ ਅਰਥੀਆਂ ਫੂਕ ਕੇ ਸਮਝੌਤੇ ਦਾ ਵਿਰੋਧ ਕਰਾਂਗੇ। ਆਸ ਰੱਖਦੇ ਹਾਂ ਜਿਵੇਂ ਐਸਕੇਐਮ ਨਾਨ ਪੋਲੀਟੀਕਲ ਆ, ਉਹ ਵੀ ਵਿਚਾਰਕ ਤੌਰ ਤੇ ਇਹਨਾਂ ਦਾ ਵਿਰੋਧ ਕਰੂਗਾ ਔਰ ਇਸ ਤਰ੍ਹਾਂ ਜਿਹੜਾ ਐਸਕੇਐਮ ਪੋਲੀਟੀਕਲ ਸੀਗਾ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਆ, ਉਹ ਵੀ ਆਪਣੇ ਪੱਧਰ ਤੇ ਇਹਦਾ ਵਿਰੋਧ ਕਰ ਰਹੇ ਨੇ। ਤੋਂ ਜਿੰਨੀਆਂ ਵੀ ਜਥੇਬੰਦੀਆਂ ਹਾਲੇ ਤਿੰਨਾਂ ਫੋਰਮਾਂ ਤੋਂ ਬਾਹਰ ਰਹਿੰਦੀਆਂ ਨੇ ਦੇਸ਼ ਦੀਆਂ, ਕਿਸਾਨ, ਮਜ਼ਦੂਰ, ਟ੍ਰੇਡ ਜਥੇਬੰਦੀਆਂ ਕਿਉਂ ਨਾ ਹੋਣ, ਵਪਾਰਕ ਜਥੇਬੰਦੀਆਂ ਕਿਉਂ ਨਾ ਹੋਣ, ਅਸੀਂ ਸਾਰੇ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਵੀ ਹਰ ਖੇਤਰ ਲਈ, ਵਪਾਰਕ ਖੇਤਰ ਹੋਵੇ ਚਾਹੇ ਖੇਤੀ ਸੈਕਟਰ ਹੋਣ, ਇਹ ਸਮਝੌਤਾ ਭਾਰਤ ਨੂੰ ਬਰਬਾਦ ਕਰ ਦੂਗਾ। ਅਜੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀ ਦਾ, ਨਾ ਸਾਡੇ ਕਮਰਸ ਮਿਨਿਸਟਰ ਦਾ ਬਿਆਨ ਇਹਦੇ ਤੇ ਆਇਆ ਹੈਗਾ। ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ, ਇੰਨੀ ਕੰਮ ਦੇ ਰੁੱਤ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਬਾਹਰ ਨਿਕਲ ਕੇ ਅਮਰੀਕਾ ਦੇ ਉਪ ਰਾਸ਼ਟਰਪਤੀ ਤੇ ਮੋਦੀ ਸਰਕਾਰ ਦੀਆਂ 23-24 ਮਈ ਨੂੰ ਅਰਥੀਆਂ ਸਾੜੀਆਂ ਜਾਣ। ਸ਼ਾਮ ਨੂੰ 4 ਵਜੇ ਪ੍ਰੈਸ ਕਲੱਬ ਜਿਹੜਾ ਅੰਮ੍ਰਿਤਸਰ, ਉਹ 'ਚ ਪ੍ਰੈਸ ਕਾਨਫਰੰਸ ਕਰਕੇ ਹੋਰ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਤੋਂ ਗਾਹਾਂ ਜਿਹੜਾ ਪੰਜਾਬ ਤੇ ਹਰਿਆਣੇ ਅੰਦਰ ਜਿਹੜੀ ਗੜੇਮਾਰੀ ਜਾਂ ਸ਼ਾਰਟ ਸਰਕਟ ਨਾਲ ਅੱਗਾਂ ਲੱਗੀਆਂ ਨੇ ਕਣਕ ਨੂੰ ਖਾਸ ਕਰਕੇ, ਉਹਦੀ ਜਿਹੜੀ ਆ ਆਪਣੇ ਆਪਣੇ ਪੱਧਰ ਤੇ ਉਹ ਸੂਬਿਆਂ ਦੀਆਂ ਜਥੇਬੰਦੀਆਂ ਜਿਹੜੀਆਂ ਵਾ, ਉਹ ਆਪਣੇ ਆਪਣੇ ਸੂਬਿਆਂ ਕੋਲੋਂ ਜਿਹੜੀ ਇਹਨਾਂ ਦੀ ਮੁਆਵਜ਼ੇ ਦੀ ਮੰਗ ਕਰਨਗੀਆਂ ਵੀ ਇਹ ਕਿਸਾਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆ ਵੀ 50,000 ਪ੍ਰਤੀ ਏਕੜ ਕਣਕ ਦੀ, ਸੜੀ ਕਣਕ ਦਾ ਮੁਆਵਜ਼ਾ ਔਰ ਜਿੱਥੇ ਗੜੇਮਾਰੀ ਹੋਈ ਉਹਦਾ ਵੀ ਮੁਆਵਜ਼ਾ ਜਿਹੜਾ ਵਾ ਪੰਜਾਬ ਸਰਕਾਰ ਕਿਸਾਨਾਂ ਨੂੰ ਦੇਵੇ। ਆਲ ਇੰਡੀਆ ਕਿਸਾਨ ਮਜ਼ਦੂਰ ਮੋਰਚੇ ਚੋਂ ਬੋਲ ਰਿਹਾ ਵਾਂ। ਜਿਹੜਾ ਤੁਹਾਨੂੰ ਪਤਾ ਹੀ ਆ ਕਿ ਕੌਮਾਂਤਰੀ ਪੱਧਰ ਤੇ ਜਿਹੜਾ ਭਾਰਤ ਤੇ ਲਗਾਤਾਰ ਦਬਾਅ ਪੈ ਰਿਹਾ ਸੀ ਵੀ ਉਹ ਆਪਦੇ ਖੇਤੀ ਸੈਕਟਰ, ਡੇਅਰੀ ਸੈਕਟਰ, ਪੋਲਟਰੀ ਖੇਤਰ ਤੇ ਹੋਰ ਵਪਾਰਕ ਖੇਤਰ ਨੂੰ ਅਮਰੀਕਾ ਵਾਸਤੇ ਖੋਲ੍ਹ ਦੇਵੇ, ਕੋਈ ਟੈਕਸ ਨਾ ਲਾਵੇ। ਜੇ ਬਾਹਰਲੇ ਅਮਰੀਕਾ ਸਮੇਤ ਹੋਰਨਾਂ ਮੁਲਕਾਂ ਦੀਆਂ ਫਸਲਾਂ ਜਾਂ ਇੱਥੇ ਦੁੱਧ ਸਾਡੀ ਮੰਡੀ ਵਿੱਚ ਡੰਪ ਹੁੰਦਾ ਵਾ ਤੇ ਸਾਨੂੰ ਪਹਿਲੋਂ ਹੀ ਫਸਲਾਂ ਦੇ ਵਾਜਬ ਰੇਟ ਨਹੀਂ ਮਿਲ ਰਹੇ। ਇਹਦੇ ਨਾਲ ਖੇਤੀ ਸੈਕਟਰ ਬਰਬਾਦ ਹੋਊਗਾ। ਜਿਵੇਂ ਅਮਰੀਕਾ ਦੇ ਰਾਸ਼ਟਰਪਤੀ ਨੇ ਜਿਵੇਂ ਇੱਕ ਤਰਫਾ ਟੈਰਿਫ ਲਾਏ ਸੀ, ਤੋਂ ਅੱਜ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਬੀ ਬੈਂਸ ਜਿਹੜੇ ਆ, ਉਹ ਇੱਥੇ ਭਾਰਤ ਦੇ 4 ਦਿਨਾਂ ਦੌਰੇ ਤੇ ਆ ਰਹੇ ਆ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਭਾਰਤ ਪੱਧਰ ਤੇ ਇਸ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਵੀ 4 ਦਿਨ ਦਾ ਉਹਨਾਂ ਦਾ ਦੌਰਾ, 23 ਤੇ 24 ਮਈ ਨੂੰ ਬਲਾਕ ਤੇ ਜ਼ਿਲ੍ਹਾ ਪੱਧਰ ਤੇ ਮੋਦੀ ਸਰਕਾਰ ਦੀਆਂ ਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਦੀਆਂ ਅਰਥੀਆਂ ਫੂਕ ਕੇ ਸਮਝੌਤੇ ਦਾ ਵਿਰੋਧ ਕਰਾਂਗੇ। ਆਸ ਰੱਖਦੇ ਹਾਂ ਜਿਵੇਂ ਐਸਕੇਐਮ ਨਾਨ ਪੋਲੀਟੀਕਲ ਆ, ਉਹ ਵੀ ਵਿਚਾਰਕ ਤੌਰ ਤੇ ਇਹਨਾਂ ਦਾ ਵਿਰੋਧ ਕਰੂਗਾ ਔਰ ਇਸ ਤਰ੍ਹਾਂ ਜਿਹੜਾ ਐਸਕੇਐਮ ਪੋਲੀਟੀਕਲ ਸੀਗਾ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਆ, ਉਹ ਵੀ ਆਪਣੇ ਪੱਧਰ ਤੇ ਇਹਦਾ ਵਿਰੋਧ ਕਰ ਰਹੇ ਨੇ। ਤੋਂ ਜਿੰਨੀਆਂ ਵੀ ਜਥੇਬੰਦੀਆਂ ਹਾਲੇ ਤਿੰਨਾਂ ਫੋਰਮਾਂ ਤੋਂ ਬਾਹਰ ਰਹਿੰਦੀਆਂ ਨੇ ਦੇਸ਼ ਦੀਆਂ, ਕਿਸਾਨ, ਮਜ਼ਦੂਰ, ਟ੍ਰੇਡ ਜਥੇਬੰਦੀਆਂ ਕਿਉਂ ਨਾ ਹੋਣ, ਵਪਾਰਕ ਜਥੇਬੰਦੀਆਂ ਕਿਉਂ ਨਾ ਹੋਣ, ਅਸੀਂ ਸਾਰੇ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਵੀ ਹਰ ਖੇਤਰ ਲਈ, ਵਪਾਰਕ ਖੇਤਰ ਹੋਵੇ ਚਾਹੇ ਖੇਤੀ ਸੈਕਟਰ ਹੋਣ, ਇਹ ਸਮਝੌਤਾ ਭਾਰਤ ਨੂੰ ਬਰਬਾਦ ਕਰ ਦੂਗਾ। ਅਜੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀ ਦਾ, ਨਾ ਸਾਡੇ ਕਮਰਸ ਮਿਨਿਸਟਰ ਦਾ ਬਿਆਨ ਇਹਦੇ ਤੇ ਆਇਆ ਹੈਗਾ। ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ, ਇੰਨੀ ਕੰਮ ਦੇ ਰੁੱਤ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਬਾਹਰ ਨਿਕਲ ਕੇ ਅਮਰੀਕਾ ਦੇ ਉਪ ਰਾਸ਼ਟਰਪਤੀ ਤੇ ਮੋਦੀ ਸਰਕਾਰ ਦੀਆਂ 23-24 ਮਈ ਨੂੰ ਅਰਥੀਆਂ ਸਾੜੀਆਂ ਜਾਣ। ਸ਼ਾਮ ਨੂੰ 4 ਵਜੇ ਪ੍ਰੈਸ ਕਲੱਬ ਜਿਹੜਾ ਅੰਮ੍ਰਿਤਸਰ, ਉਹ 'ਚ ਪ੍ਰੈਸ ਕਾਨਫਰੰਸ ਕਰਕੇ ਹੋਰ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਤੋਂ ਗਾਹਾਂ ਜਿਹੜਾ ਪੰਜਾਬ ਤੇ ਹਰਿਆਣੇ ਅੰਦਰ ਜਿਹੜੀ ਗੜੇਮਾਰੀ ਜਾਂ ਸ਼ਾਰਟ ਸਰਕਟ ਨਾਲ ਅੱਗਾਂ ਲੱਗੀਆਂ ਨੇ ਕਣਕ ਨੂੰ ਖਾਸ ਕਰਕੇ, ਉਹਦੀ ਜਿਹੜੀ ਆ ਆਪਣੇ ਆਪਣੇ ਪੱਧਰ ਤੇ ਉਹ ਸੂਬਿਆਂ ਦੀਆਂ ਜਥੇਬੰਦੀਆਂ ਜਿਹੜੀਆਂ ਵਾ, ਉਹ ਆਪਣੇ ਆਪਣੇ ਸੂਬਿਆਂ ਕੋਲੋਂ ਜਿਹੜੀ ਇਹਨਾਂ ਦੀ ਮੁਆਵਜ਼ੇ ਦੀ ਮੰਗ ਕਰਨਗੀਆਂ ਵੀ ਇਹ ਕਿਸਾਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆ ਵੀ 50,000 ਪ੍ਰਤੀ ਏਕੜ ਕਣਕ ਦੀ, ਸੜੀ ਕਣਕ ਦਾ ਮੁਆਵਜ਼ਾ ਔਰ ਜਿੱਥੇ ਗੜੇਮਾਰੀ ਹੋਈ ਉਹਦਾ ਵੀ ਮੁਆਵਜ਼ਾ ਜਿਹੜਾ ਵਾ ਪੰਜਾਬ ਸਰਕਾਰ ਕਿਸਾਨਾਂ ਨੂੰ ਦੇਵੇ।